ਇੱਕ ਸਾਧੂ ਦੀ ਭਗਤੀ ਪ੍ਰਵਾਨ ਹੋ ਗਈ, ਕਹਿੰਦੇ ਰੱਬ ਪ੍ਰਗਟ ਹੋਇਆ ਤਾਂ ਖੁਸ਼ ਹੋ ਕੇ ਰੱਬ ਕਹਿੰਦਾ, ਭਾਈ ਤੇਰੀ ਭਗਤੀ ਪ੍ਰਵਾਨ ਆ, ਤੂੰ ਬਹੁਤ ਕਠਿਨ ਤਪ ਕੀਤਾ ਔਖੇ ਹੋ ਕੇ, ਚੱਲ ਮੰਗ ਕੀ ਚਾਹੀਦਾ? ਤਾਂ ਕਹਿੰਦੇ ਉਹ ਰੱਬ ਨੂੰ ਕਹਿੰਦਾ ਵੀ ਮੇਰਾ ਹਿਸਾਬ ਕਰ ਦਿਓ। ਰੱਬ ਉਹ ਕਹਿੰਦਾ ਵੀ ਨਹੀਂ, ਜੋ ਤੂੰ ਮੰਗਣਾ ਮੰਗ ਲੈ, ਹਿਸਾਬ ਨਾ ਕਰਵਾ। ਕਹਿੰਦਾ ਨਹੀਂ ਜੀ, ਜਿੰਨੀ ਮੈਂ ਭਗਤੀ ਕੀਤੀ ਨਾ, ਉਹਦੇ ਹਿਸਾਬ ਦਾ ਜੋ ਬਣਦਾ ਉਹ ਮੈਨੂੰ ਦੇ ਦਿਓ। ਰੱਬ ਕਹਿੰਦਾ ਵੀ ਹਿਸਾਬ ਨਾ ਕਰ, ਤੂੰ ਮੰਗ ਲਾ ਜੋ ਤੈਨੂੰ ਚਾਹੀਦਾ, ਪਰ ਤੂੰ ਐ ਨਾ ਕਹਿ ਕਿ ਜੀ ਮੈਂ ਤਾਂ ਜਿੰਨੀ ਭਗਤੀ ਕੀਤੀ ਆ, ਮੈਨੂੰ ਉਹਦੇ ਹਿਸਾਬ ਨਾਲ ਜੋ ਮੇਰਾ ਬਣਦਾ ਉਹ ਦੇ ਦਿਓ। ਕਹਿੰਦਾ ਨਹੀਂ ਜੀ, ਐਂ ਤਾਂ ਮੇਰਾ ਬਹੁਤ ਕੁਝ ਬਣਦਾ, ਮੈਨੂੰ ਤਾਂ 40 ਸਾਲ ਹੋ ਗਏ ਭਗਤੀ ਕਰਦਿਆਂ, ਮੈਂ ਘਰ-ਬਾਰ ਛੱਡਿਆ ਹੋਇਆ, ਭੁੱਖੇ ਰਹਿ ਕੇ ਭਗਤੀ ਕੀਤੀ ਆ, ਗਰਮੀ ਸਰਦੀ ਮੀਂਹ ਹਨੇਰੀ ਵਿੱਚ ਮੈਂ ਬੰਦਗੀ ਨਹੀਂ ਛੱਡੀ। ਹੁਣ ਤੁਸੀਂ ਮੈਨੂੰ ਕਹਿੰਦੇ ਹੋ ਜੋ ਮੰਗਣਾ ਮੰਗ ਲੈ, ਜੋ ਮੇਰਾ ਬਣਦਾ ਉਹ ਦਿਓ। ਰੱਬ ਨੇ ਕਿਹਾ ਵੀ ਹਿਸਾਬ ਨਹੀਂ ਕਰੀਦਾ, ਲੇਖਾ ਦੇਣ ਲੱਗਿਆਂ ਬੰਦਾ ਛੁੱਟ ਨਹੀਂ ਸਕਦਾ, ਤੂੰ ਜੋ ਮੰਗਣਾ ਮੰਗ ਲੈ, ਤੇਰੇ ਤੇ ਖੁਸ਼ ਹੈ। ਕਹਿੰਦੇ ਜਦੋਂ ਨਹੀਂ ਮੰਨਿਆ ਉਹ ਸਾਧੂ, ਤਾਂ ਉਦੋਂ ਫਿਰ ਰੱਬ ਨੇ ਕਿਹਾ ਚੱਲ ਫਿਰ ਹਿਸਾਬ ਹੀ ਕਰ ਲਈਏ। ਜੋ ਤੇਰਾ 40 ਸਾਲਾਂ ਦਾ ਬੰਦਗੀ ਦਾ ਬਣਦਾ ਹੈ, ਮੀਂਹ ਹਨੇਰੀ ਸਰਦੀ ਗਰਮੀ ਤੂੰ ਬੰਦਗੀ ਕੀਤੀ ਹੈ, ਨਾਗਾ ਨਹੀਂ ਪਾਇਆ, ਚੌਂਕੜਾ ਮਾਰ ਕੇ ਬਹਿੰਦਾ ਰਿਹਾ, ਸਰਦੀ ਗਰਮੀ ਮੀਂਹ ਵਿੱਚ ਤੂੰ ਚੌਂਕੜਾ ਮਾਰ ਕੇ ਭਗਤੀ ਕੀਤੀ ਹੈ, ਚੱਲ ਫਿਰ ਹਿਸਾਬ ਹੀ ਕਰ ਲੈਂਦੇ ਆਂ। ਕਹਿੰਦਾ ਜੀ ਹਿਸਾਬ ਕਰਕੇ ਦਿਓ ਮੇਰਾ ਕੀ ਬਣਦਾ ਹੈ। ਕਹਿੰਦੇ ਫਿਰ ਰੱਬ ਨੇ ਕਿਹਾ, ਜਿਹੜੇ ਪੱਥਰ ਦੀ ਸਿੱਲ ਉੱਤੇ ਤੂੰ ਰੋਜ਼ ਚੌਂਕੜਾ ਮਾਰ ਕੇ ਬਹਿੰਦਾ ਸੀ ਨਾ ਕੱਪੜਾ ਵਿਛਾ ਕੇ, ਕਹਿੰਦੇ ਉਹ ਪੱਥਰ ਦੇ ਵਿੱਚ ਵੀ ਜਾਨ ਹੈ। 40 ਸਾਲ ਤੂੰ ਪੱਥਰ ਤੇ ਚੌਂਕੜਾ ਮਾਰ ਕੇ ਬੈਠਾ ਹੈਂ, ਚੱਲ 40 ਸਾਲ ਹੁਣ ਮਰ ਕੇ ਪੱਥਰ ਬਣ, ਤੇਰੇ ਉੱਤੇ ਉਹ ਜੀਵ ਬੈਠੇਗਾ, 40 ਸਾਲਾਂ ਬਾਅਦ ਹਿਸਾਬ ਕਰਾਂਗੇ। ਕਹਿੰਦਾ ਨਹੀਂ ਜੀ, ਐ ਨਾ ਕਰੋ। ਕਹਿੰਦੇ ਨਹੀਂ, ਹੁਣ ਤੂੰ 40 ਸਾਲ ਪੱਥਰ ਬਣ ਪਹਿਲਾਂ। ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਜੀ ਇਹ ਲੇਖਾ ਨਹੀਂ ਦੇ ਹੋਣਾ। ਪਾਤਸ਼ਾਹ ਨੇ ਇਹੀਓ ਗੱਲ ਬਾਣੀ ਅੰਦਰ ਕਹੀ ਹੈ, ਰੱਬ ਕੋਲੋਂ ਹਿਸਾਬ ਨਾ ਮੰਗਣ ਲੱਗ ਜਾਈਂ, ਤੂੰ ਕਿੰਨੇ ਵੀ ਚੰਗੇ ਕਰਮ ਕਰੇਂ, ਤਾਂ ਵੀ ਰੱਬ ਨੂੰ ਕਹਿਣਾ, ਲੇਖੇ ਕਤੈ ਨਾ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਭਾਰ ਉਤਾਰ। ਜਦੋਂ ਕੋਈ ਕਹਿੰਦਾ ਮਾਫ ਕਰ ਦਿਓ, ਉਦੋਂ ਰੱਬ ਮਾਫ ਕਰ ਦਿੰਦਾ। ਇਹ ਉਹਦੀ ਵਡਿਆਈ ਹੈ।